ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਪੁਲੀ ਪੱਟੀ ਆ। ਪੁਲੀ ਥੋੜੀ ਜਿਹੀ ਸੀਗੀ ਢਿੱਲੀ, ਪੁਲੀ ਨਹੀਂ ਤੀ ਢਿੱਲੀ, ਮਤਲਬ ਕਟਰ ਢਿੱਲੀ ਸੀਗੀ, ਮਰ ਗਈ ਕਟਰ, ਨਵੀਂ ਲੱਗ ਜੂ। ਤੇ ਨਾਲੇ ਚੈੱਕ ਹੋ ਗਈ, ਨਾਲੇ ਬੁਸ਼ ਬਾਸ਼ਾਂ ਨੂੰ ਤੇਲ ਤੂਲ ਆ ਗਿਆ। ਹੁਣ ਲੱਗੇ ਨੇ ਪਾਉਣ। ਕਾਲਾ ਬਾਈ ਵੀ ਪਹੁੰਚ ਗਿਆ, ਦੋ ਸਾਲਾਂ ਬਾਅਦ ਆਇਆ ਇਹ ਮੱਕੀ ਵਾਲੇ ਸੀਜ਼ਨ ਤੇ, ਦੋ ਸਾਲ ਪਹਿਲਾਂ ਦੋ ਸੀਜ਼ਨ ਲਾ ਗਿਆ। ਬਾਸਕਟ ਹਲੇ ਆਈ ਨਹੀਂ ਮੱਕੀ ਵਾਲੀ, ਹਰੇਕ ਸਾਲ ਨਵੀਂ ਪਾਉਣੀ ਹੈ। ਪਿਛਲੇ ਸਾਲ ਵੀ ਨਵੀਂ ਪਾਈ ਤੀ, ਉਹ ਵੀ ਪਈ ਆ, ਤੇ ਇਸ ਵਾਰ ਥੋੜਾ ਜਿਹਾ ਹੋਰ ਵੱਖਰਾ ਕਰਨਾ, ਉਹਦੇ ਕਰਕੇ ਦੁਬਾਰੇ ਦਿੱਤੀ ਹੈ। ਹੁਣ ਦੇਖਦੇ ਆ ਕਿਹੜੀ ਪਾਉਨੇ ਆ, ਦਿਖਾਵਾਂਗੇ ਤੁਹਾਨੂੰ ਜ਼ਰੂਰ। ਰਾਜਾ ਬਾਈ ਨੇ ਬਾਤਾ ਬਰਸੀਨ ਵਾਲਾ ਥੋਂ ਜੌਂਡੀਅਰ ਨਾਲ, ਬੋਰੀਆਂ ਹੀ ਦੋ ਰੱਖੀਆਂ ਹੋਈਆਂ ਨੇ ਉੱਪਰ, ਨਾਲੇ ਰੌਣੀ ਕਰੀ ਵੀ ਤੀ ਇਹਦੀ ਤਾਂ ਕਮਾਲ ਕਰ ਛੱਡੀ ਆ। ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਚੱਲੇ ਆ ਜੀ ਸਹੌਲੀ ਨੂੰ, ਅਮਲੋਹ ਸ਼ਹਿਰ ਚ ਆ। ਅੱਜ ਹੈਗੇ ਆਪਾਂ ਸਕੂਟਰੀ ਤੇ, ਸਕੂਟਰੀ ਤੇ ਤਾਂ ਆਏ, ਕੰਮ ਕੋਈ ਹੈ ਨਹੀਂ ਸੀ, ਮੈਂ ਕਿਹਾ ਵੀ ਸਕੂਟਰੀ ਉਹ ਲੈ ਚੱਲਦੇ ਆ। ਤੇ ਦੋ ਤਿੰਨ ਸਟਾਰਟਰ ਰੱਖੇ ਹੋਏ ਨੇ ਮੂਹਰੇ, ਉੱਥੇ ਚੋਰੀ ਚਾਰੀ ਹੋ ਜਾਂਦੇ ਨੇ, ਕਿਤੇ ਵੀ ਜਿੰਦਾ ਜੁੰਦਾ ਨਹੀਂ ਲੱਗਿਆ ਵਾ ਹੈਗਾ। ਤੇ ਨਾਲੇ ਹਲੇ ਕਿਸਾਨ ਭਰਾ ਨਹੀਂ ਆਉਂਦੇ ਮੋਟਰਾਂ ਤੇ, ਤੁਹਾਨੂੰ ਪਤਾ ਹੀ ਹੈ ਸਟਾਰਟਰ ਤਾਰਾਂ ਬਹੁਤ ਵੱਢ ਹੁੰਦੀਆਂ ਨੇ, ਉਹਦੇ ਕਰਕੇ ਹਥਿਆਰ ਨਾਲ ਨੇ। ਚੱਲਦੇ ਆ ਲੈ ਕੇ ਉਹ ਮੰਡੀ, ਦਾਣਾ ਮੰਡੀ ਕੋਲ ਪਹੁੰਚ ਗਏ ਆਪਾਂ। ਜੱਸਾ ਬਾਈ ਚਲਾ ਰਿਹਾ ਸਕੂਟਰੀ। ਪਹੁੰਚ ਗਏ ਆਪਾਂ ਮੋਟਰ ਤੇ। ਕੱਲ ਆਪਾਂ ਆਹ ਆਪਣਾ ਪਰਨਾ ਉਰੇ ਭੁੱਲ ਗਏ ਦੀ, ਇਹੀ ਚੈੱਕ ਹੀ ਕੀਤਾ ਵੀ ਇਹ ਜਾਂਦਾ ਘੋਰੀ ਰਹਿੰਦਾ, ਇਹਦਾ ਮਤਲਬ ਮੋਟਰ ਤੇ ਕੋਈ ਨਹੀਂ ਪਹੁੰਚਿਆ। ਲਾਉਨੇ ਆ ਹੁਣ ਸਟਾਰਟਰ। ਆਹ ਦੇਖੋ ਇਹਦੇ ਚ ਨੇ। ਲਾ ਇਹਨੂੰ, ਇੱਧਰ ਨੂੰ ਕੀ ਕਰਨ ਜਾਣਾ ਸਮਾਨ। ਲਓ ਜੀ, ਬਿਨਾਂ ਗ੍ਰਿਪਾਂ ਤੋਂ ਕੰਮ ਆ ਰਿਸਕੀ, ਤਾਰਾਂ ਲਾਈਆਂ ਨੇ ਲਾ ਕੇ, ਆਹ ਦੇਖੋ, ਤੇ ਮੋਟਰ ਦਿੱਤੀ ਚਲਾ। ਹੁਣ ਕਰਦੇ ਆ ਪਹਿਲਾਂ ਨੱਕਾ, ਫਿਰ ਚੱਲਦੇ ਆ ਦੂਈ ਮੋਟਰ ਤੇ, ਦੇਖਦੇ ਆ ਚਲਾ ਦਈਏ ਤਾਂ। ਜੱਸਾ ਬਾਈ ਜਾਂਦਾ ਉਹ ਉਹਦੇ ਕਹੀ ਨਹੀਂ।
ਇੱਧਰ ਤੇ ਕੰਮ ਚੱਲਦਾ ਜੀ। ਦੇਖੋ ਕਿਆਰੇ, ਤੁਹਾਨੂੰ ਪਤਾ ਹੀ ਆ ਫਿਰ ਕਣਕ ਵਾਲੇ ਭਰਨੇ। ਕੱਲ ਲਾਈਟ ਭੱਜ ਗਈ ਦੀ, ਇੰਨਾ ਕੁ ਭਰਿਆ।
ਇਹ ਕਿਆਰਾ ਭਰਿਆ ਵਾਤੀ ਨਹੀਂ ਦੁਬਾਰੇ ਭਰੂਗਾ, ਉਹਦੇ ਕਰਕੇ ਹੁਣ ਆਪਾਂ ਨੂੰ।
ਨਹੀਂ ਦੁਬਾਰੇ ਭਰੂਗਾ। ਹੁਣ ਉਹ ਪਾਤੀ ਹੈ ਕਿ ਕਿਆਰੇ ਨੂੰ ਲੈ ਜਾਣਾ ਆਪਾਂ ਪਾਣੀ। ਇਹ ਤੋਂ ਬਾਅਦ ਆਪਾਂ ਜਾ ਕੇ ਉਹ ਮੋਟਰ ਚਲਾਉਨੇ ਆ, ਆਹ ਵਾਲੀ। ਇਹ ਤੋਂ ਬਾਅਦ ਆਹ ਚਲਾਉਣੀ ਆ। ਤਿੰਨ ਮੋਟਰਾਂ ਚਲਾ ਦੇਣੀਆਂ ਨੇ ਅੱਜ ਆਪਾਂ। ਜ਼ੋਰ ਲੱਗ ਰਿਹਾ। ਲਓ ਜੀ, ਇੱਕ ਕਿਆਰੇ ਦੀ ਤਾਂ ਨਿਮੇੜਤਾ, ਹੁਣ ਅਗਲੇ ਚ ਪਾਉਨੇ ਆ।
ਲਓ ਜੀ, ਜੱਸਾ ਬਾਈ ਲਾ ਰਿਹਾ ਨੱਕਾ ਤੇ ਆਹ ਕਿਆਰਾ ਆਪਣਾ ਭਰ ਗਿਆ, ਥੋੜਾ ਜਿਹਾ ਰਹਿ ਗਿਆ, ਦੇਖੋ ਤੁਹਾਡੇ ਸਾਹਮਣੇ ਹੀ ਆ। ਤੇ ਪਰਲਾ ਆਪਾਂ ਭਰਤਾ, ਅਗਲੇ ਨੂੰ ਛੱਡਦੇ ਆ ਪਾਣੀ। ਮੋਟਰ ਅੱਜ ਵੀ ਇੱਕੋ ਚੱਲਦੀ ਆ, ਤਾਰਾਂ ਨਹੀਂ ਲੋਟ ਆਈਆਂ ਦੂਈਆਂ ਦੀਆਂ, ਦੇਖੋ ਇਹੀ ਚੱਲਦੀ ਆ। ਬਾਕੀ ਕੰਮ ਸੈੱਟ ਨਹੀਂ ਹੋਇਆ, ਬਿਨਾਂ ਮਿਸਤਰੀ ਤੋਂ ਕੁਝ ਨਹੀਂ ਬਣਨਾ। ਤਾਰਾਂ ਵਿੱਚ ਡਿੱਗੀਆਂ ਹੋਈਆਂ ਨੇ ਬੋਰਾਂ ਦੇ, ਉੱਪਰੋਂ ਲੈ ਗਏ ਵੱਢ ਕੇ, ਨੁਕਸਾਨ ਕਰ ਗਏ। ਸਾਰੀਆਂ ਮੋਟਰਾਂ ਕੱਢ ਕੇ ਹੀ ਲੋਟ ਨੇ ਆਉਣਾ ਆਉਣਾ ਕੰਮ ਨੇ। ਕਿਸਾਨ ਜਾਂਦਾ, ਅਸਲ ਕਿਸਾਨ ਆ ਦੇਖੋ ਕਹੀ ਚੱਕੀ ਹੱਸਦਾ ਕਾਹਤੇ ਆ ਬਈ, ਕਿਸਾਨ ਤਾਂ ਕਿਸਾਨ ਹੀ ਰਹੇਗਾ। ਹੋ ਲਓ ਜੀ, ਜੱਸਾ ਬੌਸ ਲਾਉਂਦਾ ਵੱਟ, ਦੇਖੋ ਦੇਖਦੇ ਆ ਅੱਜ ਲਾਇਆ ਪਹਿਲੇ ਦਿਨ। ਕਹਿੰਦਾ ਮੈਂ ਨਹੀਂ ਲਾਉਂਦਾ, ਜ਼ੋਰ ਲੱਗਦਾ ਹੁਣ, ਕਹਿੰਦਾ ਮੈਂ ਨਹੀਂ ਲਾਉਂਦਾ। ਬਹੁਤ ਜੀਭ ਨਿਕਲਦੀ ਆ ਨਾ ਗਰਮੀ 'ਚ ਹਨਾ, ਕੱਲੀ ਤੇਰੀ ਨਹੀਂ ਸਾਰਿਆਂ ਦੀ। ਉਹ ਜੀ ਸਹੌਲੀ ਆਏ ਵੇ ਆ ਰੌਣੀ ਕਰਨ, ਬਹੁਤ ਧੁੱਪ ਪੈਂਦੀ ਆ ਤੇ ਧਰਤੀ ਇੰਨੀ ਤਪੀ ਪਈ ਆ, ਪੈਰ ਨਹੀਂ ਰੱਖ ਹੁੰਦੇ। ਆ ਦੇਖੋ ਗਿੱਲੇ 'ਚ ਖੜਨਾ ਪੈਂਦਾ ਪਾਣੀ 'ਚ ਜਾਂ ਸਵਾਹ ਸਬੂਹ ਤੇ ਖੜਨਾ ਪੈਂਦਾ, ਨਹੀਂ ਤਾਂ ਜੇ ਰੜੇ 'ਚ ਖੜ ਜਾ ਇੱਕ ਮਿੰਟ ਵੀ, ਇੱਕ ਮਿੰਟ 'ਚ ਪੈਰ ਮੱਚ ਜਾਂਦੇ ਨੇ, ਇੰਨੀ ਸੇਕ ਪੈਂਦਾ ਔਰ ਗਰਮ ਧਰਤੀ, ਪੁੱਛੋ ਨਾ ਕੁਛ, ਬਹੁਤ ਜ਼ਿਆਦਾ ਧੁੱਪ ਪੈ ਰਹੀ ਆ। ਧਰਤੀ ਪਾਣੀ ਪੀਂਦੀ ਪੂਰੇ ਜ਼ੋਰਾਂ ਨਾਲ, ਬੁਲਬੁਲੇ ਨਿਕਲਦੇ ਨੇ। ਬਹੁਤ ਪਿਆਸੀ ਆ, ਮੈਨੂੰ ਲੱਗਦਾ ਵੀ ਘੱਟੋ ਘੱਟ ਮਹੀਨੇ ਡੇਢ ਮਹੀਨੇ ਤੋਂ ਉੱਤੇ ਹੋ ਗਿਆ ਪਾਣੀ ਲੱਗੇ ਨੂੰ, ਕਿਉਂਕਿ ਮੀਂਹ ਵੀ ਨਹੀਂ ਪਿਆ ਕੋਈ ਐਤਕੀ। ਇੱਧਰਲੇ ਪਲਾਟ ਨੂੰ ਛੱਡ ਲਿਆ ਜੀ, ਦੂਏ ਨੂੰ ਆਪਾਂ ਪਾਣੀ ਦੋ ਕਿਆਰਿਆਂ ਨੂੰ ਪੈਂਦਾ, ਹੁਣ ਭਰਾਂਗੇ ਕੱਲਾ ਕੱਲਾ। ਦੁਪਹਿਰਾ ਦੀ ਜ਼ਿਆਦਾ ਉਹਦੇ ਕਰਕੇ ਦੋ ਨੂੰ ਛੱਡ ਕੇ ਚਲੇ ਗਏ ਸੀ, ਖੜ੍ਹ ਨਹੀਂ ਸੀ ਹੁੰਦਾ ਉਰੇ, ਧੁੱਪ ਬਹੁਤ ਲੱਗਦੀ ਸੀ ਤੇ ਟਾਈਮ ਵੀ ਜ਼ਿਆਦਾ ਲੱਗ ਗਿਆ, ਕਿਉਂਕਿ ਬਜਾਈ ਇੱਧਰ ਨੂੰ ਹੈ ਤੇ ਕਿਆਰੇ ਦੂਏ ਪਾਸੇ ਨੂੰ ਨੇ, ਉਹਦੇ ਕਰਕੇ ਜਿੱਥੇ ਕੰਬਾਈਨ ਲੰਗੀ ਵੀ ਹੈ ਉਹਦੇ ਕਰਕੇ ਪਾਣੀ ਨਹੀਂ ਲੰਘਦਾ ਤਰੀਕੇ ਨਾਲ ਤੇ ਬਾਹਲਾ ਚੜ੍ਹ ਕੇ ਜਾਂਦਾ ਪਾਣੀ। ਬਹੁਤ ਜ਼ਿਆਦਾ ਚੱਲ ਜਾਂਦੀ ਤਾਂ ਇਹ ਆਹ ਸਵਾਹ ਸਬੂਹ ਜਿਹੀ ਉੱਡ ਜਾਣੀ ਤੀ ਸਾਰੀ ਉਹ। ਗੜੀ ਮਿੱਟੀ ਆ ਮਿੱਤਰੋ, ਬਹੁਤ ਜ਼ਿਆਦਾ ਨਜਾਇਜ਼, ਕਹੀ ਵੀ ਨਹੀਂ ਵੱਜਦੀ ਹੈ। ਤੇ ਹੁਣ ਪਾਣੀ ਆ ਗਿਆ, ਗਿੱਲਾ ਕਰੇ ਤੇ ਫੇਰ ਮਾੜੀ ਮੋਟੀ ਮੂਹਰਿਓਂ ਖੁਰਚਾਂਗੇ। ਦੂਏ ਪਾਸੇ ਵੀ ਨੱਕਾ ਲਾਇਆ, ਦੇਖ ਲਓ ਉਧਰੋਂ ਹੀ ਜੱਸਾ ਬਾਈ ਲਾ ਰਿਹਾ ਨੱਕਾ। ਚੰਗੀ ਤਰ੍ਹਾਂ ਲਾ ਦੇ, ਚੋਪੜ ਨਾ ਉੱਤੇ ਧਰੀ ਜਾ, ਮੋਟਾ ਰੱਖ ਕੇ ਪੈਰ ਨਾ ਦੱਬਿਆ ਕਰ ਜੇ ਦੱਬਦਾ ਹੁੰਦਾ। ਚੋਪੜੇ ਤਾਂ ਮਿੱਟੀ ਢਿੱਲੀ ਹੋ ਜਾਂਦੀ ਆ, ਇਹ ਗਿੱਲੀ ਤਾਂ ਪਹਿਲਾਂ ਹੀ ਆ। ਚੱਲ ਆ ਜਾ ਗਾਹਾਂ, ਉੱਤੇ ਦੱਬ ਦੇ ਬਾਸ ਮਾੜਾ ਜਿਹਾ ਪੈਰ ਨਾਲ, ਪੈਰ ਨਾਲ ਅੰਦਰੋਂ ਦੱਬ ਦੇ ਪੈਰ ਨਾਲ। ਚੱਲ ਆ ਜਾ, ਰਹਿਣ ਦੇ, ਕੋਈ ਨਾ, ਰਹਿਣ ਦੇ, ਰਹਿਣ ਦੇ, ਚੱਲ ਰਹਿਣ ਦੇ, ਰਹਿਣ ਦੇ, ਆ ਜਾ, ਹੋ ਲੈਣ ਦੇ ਕੜੀ, ਆ ਜਾ। ਇਹਨੂੰ ਖੁਰਚੀਏ ਮਾੜਾ ਜਿਹਾ, ਆ ਜਾ ਮੂਹਰਿਓਂ, ਤਸੱਲੀ ਕਰਾਈਏ ਇਹਦੀ ਚੰਗੀ ਤਰ੍ਹਾਂ। ਪਾਣੀ ਨਿਕਲਣ ਲੱਗ ਗਿਆ ਉਧਰ ਪਰਲੇ ਪਾਸੇ ਉਹਦੇ। ਛੇ ਤਰਤਾਲੀ ਹੋ ਗਏ ਤੇ ਆਪਾਂ ਸਾਢੇ ਦਸ ਵਜੇ ਮੋਟਰ ਤੇ ਪਹੁੰਚ ਗਏ ਸੀ। ਸਾਢੇ ਦਸ ਵਜੇ ਚਲਾਤੀ ਦੀ ਮੋਟਰ। ਦੇਖਦੇ ਹੁਣ ਕਿੰਨਾ ਚਿਰ ਚੱਲਦੀ ਆ ਰਹੀ, ਚੱਲ ਰਿਹਾ ਕੰਮ ਕਾਰ। ਮਿੱਤਰੋ ਅੱਠ ਵੱਜ ਕੇ ਦੋ ਮਿੰਟ ਤੇ ਆਪਾਂ ਚੱਲੇ ਸੀ, ਸਕਰਾਲੀ ਆ ਗਏ। ਹਨੇਰਾ ਹੋ ਗਿਆ ਥੋੜਾ ਜਿਹਾ, ਲਾਈਟ ਵੀ ਭੱਜ ਗਈ ਸੀ। ਅੱਜ ਲੰਬਾ ਸਮਾਂ ਚੱਲ ਗਈ ਲਾਈਟ, ਕੱਲ੍ਹ ਤਾਂ ਸਾਢੇ ਛੇ ਉਹ ਭੱਜ ਗਈ ਸੀ, ਅੱਜ ਭੱਜੀ ਐ ਸੱਤ ਵੱਜ ਕੇ ਚੁਤਾਲੀ ਮਿੰਟ ਤੇ। ਭਾਰ ਸੌ ਦੇ ਲਵੇ ਲੱਗਣੇ ਵਾਲੇ ਆ। ਕੰਬਾਈਨਾਂ ਦਾ ਏਰੀਆ, ਕੰਬਾਈਨਾਂ ਦਾ ਮੇਰੇ ਵੀਰਿਓ।